ਬਸ ਬੂਟ ਤੇ ਹੋ ਗਏ ਸਾਫ਼, ਨਾਲੇ ਨਾ ਸ਼ਰਟ ਥੋੜੀ ਧਿਆਨ ਨਾਲ ਪ੍ਰੈਸ ਕਰਿਓ, ਇਹਦੀਆਂ ਕਰੀਜਾਂ ਸਾਰੀਆਂ ਵਹਾ ਦਿਓ।
ਮੈਂ ਕਿਹਾ ਤੂੰ ਚਿੰਤਾ ਨਾ ਕਰ ਭਤੀਜ, ਤੇਰੀ ਟੌਰ ਪੂਰੀ ਹੋਊਗੀ, ਤੂੰ ਜਾ ਸੇ।
ਅੱਜ ਬੜਾ ਕਵੇਲਾ ਹੋ ਗਿਆ, ਕੁੜੀ ਹਜੇ ਤੱਕ ਆਈ ਨਹੀਂ ਹੈਗੀ। ਫਿਕਰ ਹੋਣ ਡਿਆ ਮੈਨੂੰ, ਮੇਰੀ ਦਵਾਈ ਲੈਣ ਲੱਗ ਪਈ ਹੋਣੀ। ਆ ਜਾ ਸੀਮਾ।
ਮੰਮੀ, ਮੇਰੀ ਗੱਲ ਸੁਣੋ, ਆ ਟਾਈਮ ਕਿੰਨਾ ਹੋ ਗਿਆ ਵਾ, ਆ ਭੈਣ ਆਈ ਨਹੀਂ ਅਜੇ ਤੱਕ।
ਮੈਨੂੰ ਤਾਂ ਪੁੱਤਰ ਇਹੋ ਗੱਲ ਦਾ ਫਿਕਰ ਲੱਗਾ ਹੋਇਆ ਕਿ ਹਜੇ ਤੱਕ ਆਈ ਕਿਉਂ ਨਹੀਂ। ਅੱਗੇ ਤਾਂ ਆ ਜਾਂਦੀ ਹੈ ਸਾਢੇ ਪੰਜ ਛੇ ਵਜੇ ਤੱਕ, ਹੁਣ ਤਾਂ ਸਵਾ ਸੱਤ ਹੋ ਗਏ ਆ।
ਸਵੇਰ ਦੀ ਕੁੜੀ ਗਈ ਆ, ਉਹੀ ਜਿਹੜੀ ਸਵੇਰੇ ਰੋਟੀ ਖਾ ਕੇ ਜਾਂਦੀ ਹੈ ਨਾ, ਉਹੀ ਬਸ ਖਾ ਕੇ ਜਾਂਦੀ ਜੇ, ਨਾਲ ਕਿਤੇ ਟਿਫਨ ਤੱਕ ਨਹੀਂ ਖੜਦੀ ਹੈਗੀ। ਤੇ ਮੈਂ ਆਟਾ ਕੱਢ ਕੇ ਫਰਿੱਜ ਚੋਂ ਤੇ ਬਾਹਰ ਬੈਠੀ ਆ ਵੀ ਆਏ ਤੇ ਮੈਂ ਦਵਾ ਦਵ ਗਰਮ ਗਰਮ ਫੁਲਕਾ ਲਾ ਕੇ ਦੇਵਾਂ, ਪਰ ਅਜੇ ਤੱਕ ਮੈਨੂੰ ਮੁੜੀ ਨਹੀਂ ਹੈਗੀ। ਮੈਨੂੰ ਇੰਨੀ ਟੈਨਸ਼ਨ ਲੱਗੀ ਜੇ ਨਾ, ਕੋਈ ਹਿਸਾਬ ਨਹੀਂ।
ਸੀਮਾ, ਮੈਂ ਤਾਂ ਬੜੀ ਭਾਗਾਂ ਵਾਲੀ ਹਾਂ ਕਿ ਤੇਰੇ ਵਰਗੀ ਨੂੰਹ ਮੈਨੂੰ ਮਿਲੀ ਆ। ਨਹੀਂ ਤਾਂ ਕੌਣ ਨਾਨਾ ਦਾ ਇੰਨਾ ਧਿਆਨ ਰੱਖਦਾ ਜਿੰਨਾ ਤੂੰ ਰੱਖਦੀ ਆ। ਗਰਮ ਗਰਮ ਖਾਣ ਨੂੰ ਦਿੰਦੀ ਆ, ਉਹਦੇ ਕੱਪੜੇ ਲੀੜੇ ਦਾ, ਹਰ ਇੱਕ ਚੀਜ਼ ਦਾ ਪੁੱਤਰ ਤੂੰ ਧਿਆਨ ਰੱਖਦੀ ਆ।
ਮੰਮੀ, ਰੱਖਣਾ ਕਿਉਂ ਨਹੀਂ? ਭੈਣ ਵੇਖੋ ਦੂਣਾ ਆਪਣੇ ਭਰਾ ਦਾ ਕਰਦੀ ਆ। ਕੰਮ ਨਹੀਂ ਹੀ ਮਿਲਣ ਦਿਆ ਇਹਨਾਂ ਨੂੰ, ਪੜ੍ਹ ਲਿਖ ਕੇ ਨੌਕਰੀਆਂ ਤੇ ਅੱਜ ਕੱਲ੍ਹ ਕਿਤੇ ਮੈਂ ਕਹਿੰਨੀ ਕਰਮਾਂ ਨਾਲ ਹੀ ਮਿਲਦੀਆਂ ਵਾ।
ਸਹੀ ਗੱਲ ਪੁੱਤ।
ਤੇ ਦੁਕਾਨ ਖੋਲ ਦਿੱਤੀ ਆ, ਕਮਾਈ ਕਿੱਥੇ ਆ ਮੰਮੀ?
ਕਿਉਂ, ਕੀ ਹੋਇਆ?
ਕ- ਲੈ ਕੰਮ ਕਿੱਥੇ ਚੱਲਦਾ ਮੰਮੀ, ਪੈਸੇ ਤੇ ਕੋਈ ਲਿਆ ਕੇ ਹੱਥ ਤੇ ਧਰਦੇ ਨਹੀਂ ਹੈਗੇ।
ਕੰਮ ਚੱਲਦਾ ਨਹੀਂ?
ਵੇਖੋ ਹੁਣ ਕਿਹੜਾ ਕੋਈ ਦਿਨ ਤਿਉਹਾਰ ਆ, ਜਾਂ ਕਰਵਾ ਚੌਥ ਹੋਏ, ਰੱਖੜੀ ਹੋਏ, ਦਿਨ ਤਿਉਹਾਰ ਹੋਏ ਤੇ ਬੀਬੀਆਂ ਸਮਾਨ ਖੜਦੀਆਂ ਵਾ ਹੈਂ। ਤੇ ਹੁਣ ਤੇ ਵਿਆਹ ਸ਼ਾਦੀ ਵੀ ਬਹੁਤ ਘੱਟ ਹੁੰਦੇ, ਲੋਕੀ ਤੇ ਭੱਜ ਕੇ ਵਿਆਹ ਕਰਾਈ ਜਾਂਦੇ ਜਾਂ ਚੁੰਨੀ ਚੜਾ ਹੋਈ ਜਾਂਦੇ ਆ। ਖਰਚੇ ਤੇ ਇੰਨੇ ਹੋ ਜਾਂਦੇ ਆ ਤੇ ਕਮਾਈ ਓਨੀ ਕੀ ਆ। ਤੇ ਕੁੜੀ ਨੂੰ ਕਹਿਣ ਤੇ ਨਾ ਆਪਾਂ ਭੈਣ ਦੇ ਵੱਡੇ ਸਕੂਲ 'ਚ ਪਾ ਦਿੱਤਾ ਤੇ
ਪੁੱਤਰ, ਉਹਨੇ ਤਾਂ ਚੰਗਾ ਹੀ ਸੋਚਿਆ ਸੀ ਨਾ। ਉਹਨੂੰ ਪਤਾ ਕੀ ਆ, ਉਹਨੂੰ ਇਹ ਆ ਕਿ ਜਿਸ ਤਰ੍ਹਾਂ ਮੇਰੇ ਚਾਅ ਨਹੀਂ ਪੂਰੇ ਹੋਏ, ਮੇਰੇ ਵੀਰ ਦੇ ਨਹੀਂ ਚਾਅ ਪੂਰੇ ਹੋਏ, ਮੈਂ ਆਪਣੀ ਭਤੀਜੀ ਦੇ ਸਾਰੇ ਚਾਅ ਪੂਰੇ ਕਰਾਂ।
ਮੰਮੀ, ਉਹੀ ਤੇ ਕਹਿਣ ਆ, ਉਹ ਤੇ ਚਾਅ ਕਰਦੀ ਆ, ਪਰ ਫੀਸ ਦੇਣੀ ਪਤਾ ਕਿੰਨੀ ਔਖੀ ਹੋ ਜੀ। ਦੋ ਮਹੀਨੇ ਦੀ ਸੋਲਾਂ ਹਜ਼ਾਰ ਰੁਪਇਆ ਫੀਸ ਜਾਂਦੀ ਜੇ, ਤੇ ਅੱਗੋਂ ਉਹਦੀ ਪੜ੍ਹਾਈ ਵੀ ਇੰਨੀ ਔਖੀ ਆ। ਮੈਂ ਸੋਚਦੀ ਆ ਟਿਊਸ਼ਨ ਰੱਖ ਲਾਂ, ਹਜ਼ਾਰ ਰੁਪਇਆ ਤੇ ਉਹ ਮੰਗਣ ਦੀ ਟਿਊਸ਼ਨ ਵਾਲਾ ਹੈ, ਸਕੂਲ ਦਾ ਖਰਚ ਵਾਧੂ, ਵੈਨ ਲਵਾ ਕੇ ਦਿੱਤੀ ਆ, ਫਿਰ ਇੰਨੇ ਕਿੱਥੋਂ ਪੈਸੇ ਨਿਕਲਨੇ ਸਾਡੇ ਕੋਲ? ਅਜੇ ਤੇ ਸ਼ੁਕਰ ਆ ਭੈਣ ਮਾੜਾ ਮੋਟਾ ਕਰਦੀ ਆ ਤੇ ਸਾਨੂੰ ਦੇ ਦਿੰਦੀ ਆ, ਤੇ ਚੱਲ ਕੁੜੀ ਦਾ ਤੋਰ ਦਿੰਦੇ, ਪਰ ਉਹ 'ਚ ਵੀ ਨਹੀਂ ਗੁਜ਼ਾਰਾ ਹੁੰਦਾ। ਮਸਾਂ ਹੀ ਖਿੱਚ ਤੂ ਕੇ ਮੈਂ ਕਰਦੀ, ਆਪਣੇ ਤੇ ਸਾਰੇ ਚਾਅ ਮੈਂ ਰੱਖੇ ਆ। ਕਦੀ ਮੈਂ ਸੂਟ ਨਹੀਂ ਚੱਜ ਨਾਲ ਸਵਾਇਆ, ਕਦੀ ਮੈਂ ਮੇਕਅਪ ਨਹੀਂ ਲਿਆਂਦਾ, ਉਹੀ ਪੁਰਾਣਾ ਹੀ ਵਰਤੀ ਜਾਂਦੀ। ਮੈਂ ਕਿੱਥੇ ਜਾਣਾ ਤਿਆਰ ਹੋ ਕੇ।
ਪੁੱਤਰ, ਉਹ ਜਿੰਨੇ ਜੋਗੀ ਹੈਗੀ ਆ, ਖਰਚਾ ਕਰਦੀ ਤੇ ਹੈਗੀ ਆ।
ਉਹਨੇ ਵੇਖ ਆਪਣੇ ਵੀਰ ਦੀ ਜੋ ਦੁਕਾਨ ਖਲਵਾਈ ਸੀ ਨਾ, ਤੇ ਬੈਂਕੋਂ ਕਰਜ਼ਾ ਲੈ ਕੇ ਖਲਵਾਈ ਸੀ। ਉਹ ਹਰ ਮਹੀਨੇ ਬੈਂਕ ਦੀਆਂ ਕਿਸ਼ਤਾਂ ਵੀ ਦਿੰਦੀ ਆ। ਦੂਜੇ ਬੰਨੇ ਪੁੱਤ ਮੈਨੂੰ ਇਹ ਵੀ ਫਿਕਰ ਆ, ਉਹਦੀ ਉਮਰ ਵਧੀ ਜਾਂਦੀ ਆ, ਵਿਆਹ ਦਾ ਕਰਦੀ ਹੈ, ਕਿੰਨੇ ਰਿਸ਼ਤੇ ਆਉਂਦੇ ਆ, ਪਰ ਪਤਾ ਨਹੀਂ ਕੀ ਗੱਲ, ਉਹ ਮੰਨਦੀ ਕਿਉਂ ਨਹੀਂ ਵਿਆਹ ਨੂੰ?
ਮੰਮੀ, ਉਹਦੇ ਸਿਰ ਤੇ ਵੀ ਤੇ ਜ਼ਿੰਮੇਵਾਰੀ ਆ, ਉਹ ਆਪਣੇ ਘਰ ਵੱਲ ਵੇਂਦੀ ਆ। ਭਰਾ ਕੋ ਕਿੱਥੇ ਹੋਣਾ ਇੰਨੀ ਕਮਾਈ? ਕੋਈ ਗੱਲ ਨਹੀਂ, ਰਿਸ਼ਤਾ ਵੀ ਕਰ ਦਾਂਗੇ। ਮੈਂ ਤੇ ਕਹਿੰਨੀ ਆਏ ਕੋਈ ਚੰਗੇ ਘਰ ਦਾ, ਮੈਂ ਤੇ ਮਿੰਟ 'ਚ ਹੀ ਨਾ ਕੁੜੀ ਦੇ ਹੱਥ ਪੀਲੇ ਕਰ ਦੇਣੇ। ਮੰਮੀ, ਮੈਂ ਨਹੀਂ ਤੁਹਾਨੂੰ ਪੁੱਛਣਾ, ਮੈਂ ਤੇ ਹਾਂ ਕਰ ਆਉਣੀ ਆ ਜੇ ਮੈਨੂੰ ਰਿਸ਼ਤਾ ਕੋਈ ਚੱਜ ਦਾ ਮਿਲੇ। ਪਰ ਵੇਖੋ, ਆਪਾਂ ਕੁੜੀ ਰੋੜਨੀ ਥੋੜੀ ਆ। ਚੰਗੀ ਭਲੀ ਪੜ੍ਹੀ ਲਿਖੀ ਨੌਕਰੀ ਕਰਦੀ ਤੇ ਚੱਜ ਦੇ ਨਹੀਂ ਕਰਾਂਗੇ। ਹੁਣ ਇਹ ਥੋੜੀ ਆ ਵੀ ਜੇ ਉਮਰ ਹੋ ਗਈ ਆ ਤੇ ਆਪਾਂ ਕੁੜੀ ਅੱਗੇ ਤੱਕ ਕੇ ਤੋਰ ਦਾਂਗੇ।
ਹਾਂ,
ਇਸ ਕਰਕੇ ਮੈਂ ਅੱਜ ਚੁੱਪ ਬੈਠੀ ਆ।
ਸੀਮਾ, ਤੂੰ ਤਾਂ ਬੜੀ ਸਿਆਣੀ ਗੱਲ ਕੀਤੀ ਪੁੱਤ। ਵਾਕਈ ਕਿਸੇ ਚੰਗੇ ਘਰ ਦਾ ਰਿਸ਼ਤਾ ਹੋਊਗਾ ਨਾ, ਫੇਰ ਹੀ ਆਪਾਂ ਕਰਨਾ। ਪਰ ਪੁੱਤ ਚੰਗਾ ਲੱਭਦੇ ਲੱਭਦੇ ਤੇ ਆਪਾਂ ਆਪਣੀ ਧੀ ਦੀ ਉਮਰ ਕਿੰਨੀ ਕਰਤੀ ਹੈਗੀ ਆ।
ਮੰਮੀ, ਤੁਸੀਂ ਫਿਕਰ ਨਾ ਕਰੋ। ਵੇਖੋ, ਸੱਠ ਸੱਤਰ ਹਜ਼ਾਰ ਰੁਪਇਆ ਤੇ ਕੁੜੀ ਤਨਖਾਹ ਲੈਣ ਦੀ, ਇੰਨੀ ਪੜ੍ਹੀ ਲਿਖੀ ਆ, ਤੇ ਮੈਂ ਕੋਈ ਇਹਨੂੰ ਕੁੜੀ ਨੂੰ ਰੋੜ ਥੋੜੀ ਦੇਣਾ। ਮੈਂ ਤੁਹਾਨੂੰ ਕੀ ਪਤਾ, ਕਦੀ ਕਿਤੇ ਜਾ ਕੇ ਸੁਖਨਾ ਸੁੱਖ ਹੁੰਦੀ, ਕਦੀ ਕਿਤੇ ਜਾ ਕੇ ਸੁਖਨਾ ਹੁੰਦੀ। ਰਿਸ਼ਤਾ ਕੋਈ ਮੈਨੂੰ ਵਧੀਆ ਨਜ਼ਰ 'ਚ ਆ ਗਿਆ ਨਾ, ਮੈਂ ਤਾਂ ਮਿੰਟ ਲਾਉਣਾ ਜੇ ਮੰਮੀ।
ਸਹੀ ਗੱਲ ਪੁੱਤਰ, ਜਦੋਂ ਕੋਈ ਰਿਸ਼ਤਾ ਚੰਗਾ ਆ ਗਿਆ ਨਾ, ਆਪਾਂ ਤਾਂ ਜਲਦੀ ਕਰ ਦੇਣਾ। ਪਤਾ ਨਹੀਂ ਪਰ ਵੇਲਾ ਕਦੋਂ ਆਣਾ, ਮੈਂ ਤਾਂ ਬੂਹੇ ਵੱਲ ਤੱਕਦੀ ਆ। ਲੈ ਆ ਗਈ ਮੇਰੀ ਧੀ।
ਉਹ ਭੈਣ ਆ ਗਈ।
ਆ ਜਾ, ਆ ਜਾ ਕਿਰਨ।
ਮੰਮੀ ਇੱਥੇ ਬੈਠੇ ਜੇ?
ਹਾਂ ਕਿਰਨ, ਕੀ ਗੱਲ?
ਬੜੀ ਲੇਟ ਹੋ ਗਈ ਅੱਜ।
ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ, ਤਨਖਾਹ ਮਿਲਣੀ ਸੀ ਅੱਜ ਤੇ ਅਕਾਊਂਟ ਦੇ ਵਿੱਚ ਪੈ ਗਈ। ਆਂਦੇ ਆਂਦੇ ਪਤਾ ਮੈਂ ਕਿੰਨਾ ਕੰਮ ਕੀਤਾ ਵਾ? ਤੁਹਾਨੂੰ ਪਤਾ ਤੁਹਾਡੀ ਦਵਾਈ ਲੈ ਕੇ ਆਈ ਆ, ਕਾਸ਼ੀ ਵਾਸਤੇ ਕਿੰਨਾ ਸਮਾਨ ਲੈ ਕੇ ਆਈ ਆ, ਉਹ ਮੈਂ ਬਾਹਰ ਹੀ ਰੱਖਤਾ। ਹੋਰ ਬਿਸਕੁਟ, ਭੁਜੀਆ, ਘਰ ਦਾ ਜਿਹੜਾ ਥੋੜਾ ਬਹੁਤਾ ਸਮਾਨ ਸੀ ਨਾ, ਮੈਂ ਸਾਰਾ ਲੈ ਆਈ ਆ।
ਚਲ ਆ ਕਿਰਨ, ਤੂੰ ਵਧੀਆ ਕੀਤਾ, ਇੰਨੇ ਕੰਮ ਨਿਭਾਣੇ। ਅੱਗੇ ਕੁੜੀ ਕਹਿੰਦੀ ਸੀ ਆ ਘਰ ਦਾ ਸਾਰਾ ਸਮਾਨ ਮੁੱਕਿਆ ਈ, ਕਦੀ ਚੋਕਲੇਟ ਮੰਗਦੀ, ਕਦੀ ਕੁਛ ਮੰਗਦੀ ਹੈ ਨਹੀਂ ਸੀ। ਮੰਮੀ, ਇਹਨੇ ਵਧੀਆ ਕੀਤਾ। ਚੱਲ ਤੂੰ ਬਹਿ, ਮੈਂ ਕਰਨੀ ਪਾਣੀ ਲੈ ਕੇ ਆਵਾਂ ਤੇ ਨਾਲੇ ਤੇਰੇ ਵਾਸਤੇ ਫੁਲਕਾ ਲਾਵਾਂ, ਰੋਟੀ ਖਾ।
ਹਾਂਜੀ ਹਾਂਜੀ।
ਜਾ ਫਿਰ ਲੈ ਆ ਜਾ।
ਓ ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਕਾਸ਼ਮੀ ਦੀ ਫੀਸ ਦੇਣੀ ਸੀ ਸਵੇਰੇ।
ਅੱਛਾ ਅੱਛਾ, ਫੀਸ ਲੈ ਮੇਰੇ ਹੁੰਦੇ ਤੁਸੀਂ ਟੈਨਸ਼ਨ ਲੈਣ ਦੀ ਕੀ ਲੋੜ ਆ। ਆਹ ਵੇਖੋ, ਮੈਂ ਪੈਸੇ ਕਢਵਾ ਲਿਆਈ ਸੀ, ਮੈਨੂੰ ਯਾਦ ਸੀਗਾ ਕਿ ਕਾਸ਼ਵੀ ਦੀ ਫੀਸ ਆਣੀ ਆ।
ਪੁੱਤਰ ਮੇਰੀ ਗੱਲ ਸੁਣ, ਤੂੰ ਐਡੇ ਮਹਿੰਗੇ ਸਕੂਲ ਕਿਉਂ ਪਾਇਆ ਹੋਇਆ? ਕਹਿੰਦੀ ਦੋ ਮਹੀਨਿਆਂ ਦੇ ਸੋਲਾਂ ਹਜ਼ਾਰ ਰੁਪਇਆ ਫੀਸ ਹੈਗੀ ਆ।
ਮੰਮੀ, ਗੱਲ ਪਤਾ ਕੀ ਆ, ਮੈਨੂੰ ਬੜੀ ਰੀਝ ਸੀਗੀ ਵੱਡੇ ਸਕੂਲ ਦੇ ਵਿੱਚ ਪੜ੍ਹਨ ਦੀ। ਜਦੋਂ ਤੱਕ ਤੇ ਪਾਪਾ ਹੈਗੇ ਸੀ, ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਪਰ ਉਹਨਾਂ ਤੋਂ ਬਾਅਦ ਸਾਨੂੰ ਹੀ ਪਤਾ ਵਾ ਆਪਾਂ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰੇ ਹਾਂ। ਮੈਂ ਪੜ੍ਹੀ ਤੇ ਹੈਗੀ ਸੀ, ਪਰ ਵੱਡੇ ਸਕੂਲਾਂ 'ਚ ਨਹੀਂ। ਤੁਹਾਨੂੰ ਵੀ ਪਤਾ, ਬਾਅਦ 'ਚੋਂ ਫਿਰ ਮੈਂ ਆਪੇ ਕਮਾਉਂਦੀ ਸੀ, ਆਪੇ ਹੀ ਪੜ੍ਹਦੀ ਸੀ, ਫੀਸਾਂ ਵੀ ਆਪੇ ਲਾਉਂਦੀ ਸੀ, ਵੀਰੇ ਦੀਆਂ ਵੀ। ਤੇ ਤਾਂ ਕਰਕੇ ਉਹ ਰੀਝ ਮੈਂ ਆਪਣੀ ਭਤੀਜੀ 'ਤੇ ਪੂਰੀ ਕਰਨਾ ਚਾਹੁੰਦੀ ਹਾਂ।
ਮੰਮੀ, ਵੇਖ ਲਓ ਭੈਣ ਕਿੰਨਾ ਸੋਚਦੀ ਹੈ ਭਤੀਜੀ ਬਾਰੇ।
ਸਹੀ ਗੱਲ ਹੈ ਸੀਮਾ, ਵਾਕਈ ਤੇਰਾ ਪਿਓ ਹੀ ਜਿਹੜੀ ਜਾਇਦਾਦ ਬਣਾ ਗਿਆ ਬਣਾ ਗਿਆ, ਸਾਡੇ ਕੋਲ ਬਾਅਦ ਚੋਂ ਕਿੱਥੇ ਬਣੀ ਆ? ਸਾਡੇ ਕੋਲ ਤਾਂ ਦੋ ਵਕਤ ਦੀ ਰੋਟੀ ਖਾਣੀ ਵੀ ਬੜੀ ਮੁਸ਼ਕਲ ਹੁੰਦੀ ਸੀ, ਪਰ ਮੇਰੀ ਧੀ ਨੇ ਵੱਡੀ ਭੈਣ ਹੋਣ ਦੇ ਨਾਤੇ ਆਪਣੇ ਭਰਾ ਨੂੰ ਵੀ ਚੰਗਾ ਪੜ੍ਹਾਇਆ। ਉਹ ਗੱਲ ਵੱਖਰੀ ਹੈ ਕਿ ਉਹਨੂੰ ਵਿਚਾਰੇ ਨੂੰ ਨੌਕਰੀ ਨਹੀਂ ਮਿਲੀ, ਮੇਰੀ ਧੀ ਨੂੰ ਨੌਕਰੀ ਮਿਲ ਗਈ। ਪਰ ਇਹ ਕੋਈ ਪੁੱਤਾਂ ਤੋਂ ਘੱਟ ਨਹੀਂ, ਇਹ ਸਾਰੇ ਪੁੱਤਾਂ ਵਾਲੇ ਫਰਜ਼ ਨਿਭਾਉਣ ਡਈ ਆ। ਵੇਖ ਲਾ, ਜਿੰਨੀ ਵੀ ਕਮਾਈ ਕਰਦੀ ਨਾ, ਸਾਰੇ ਘਰ 'ਚ ਦਿੰਦੀ ਆ। ਤੈਨੂੰ ਮੈਂ ਦੱਸਾਂ, ਇਹਨੇ ਆਪਣੇ ਭਰਾ ਨੂੰ ਚੰਗੇ ਸਕੂਲ 'ਚ ਪੜ੍ਹਾਇਆ ਤੇ ਆਪ ਪ੍ਰਾਈਵੇਟ ਪੜ੍ਹਦੀ ਰਹੀ ਹੈ, ਨਾਲ ਨੌਕਰੀ ਕਰਦੀ ਰਹੀ ਹੈ। ਮੈਂ ਤੈਨੂੰ ਕਿਹਾ ਸੀ ਕਿ ਪੁੱਤ ਮੈਂ ਕਿਤੇ ਕੰਮ ਕਰ ਲੈਣੀ ਹੈ, ਕਹਿੰਦੀ ਮੰਮੀ ਮੇਰੇ ਹੁੰਦਿਆਂ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਤੇ ਵੇਖ ਲਾ, ਰੱਬ ਨੇ ਸਾਡੀ ਸੁਣ ਲਈ।
ਹਾਂ।
ਚੱਲ ਦੇ ਦੇ ਫਿਰ ਆਪਣੀ ਭਰਜਾਈ ਨੂੰ ਫੀਸ ਹੀ ਦੇ ਦੇ ਕੱਲੀ।
ਚਲੋ।
ਠੀਕ ਆ ਮੰਮੀ। ਹੈਲੋ।
ਕਿਰਨ, ਨਹੀਂ, ਫੀਸ ਦੇ ਕੱਲੀ।
ਪੈਸੇ ਤੂੰ ਥੋੜੇ ਜਿਹੇ ਰੱਖੀ ਆਪਣੇ ਕੋਲ।
ਆਹੋ।
ਮੈਂ ਕੀ ਕਰਨੇ ਮੰਮੀ ਪੈਸੇ, ਸਾਰੇ ਇਸ ਘਰ ਦੇ ਲਈ ਹੈਗੇ ਆ। ਲੋ ਭਾਬੀ, ਹਾਂ ਲੈ ਲਓ ਥੋੜੇ।
ਨਹੀਂ, ਮੇਰੀ ਗੱਲ ਸੁਣ, ਜਿਹੜਾ ਖਰਚਾ ਖੁਰਚਾ ਘਰ ਦਾ ਉਹ ਤੂੰ ਹੀ ਚੁੱਕ, ਮੇਰੇ ਕੋ ਕਿੱਥੇ ਜ਼ਿੰਮੇਵਾਰੀ ਚੁੱਕਣੀ ਜਾਂਦੀ। ਬਸ ਤੂੰ ਮੈਨੂੰ ਕੁੜੀ ਦੀ ਫੀਸ ਦੇ ਦੇ, ਮੈਂ ਭੇਜ ਦਾਂਗੀ ਸਵੇਰੇ।
ਕੋਈ ਗੱਲ ਨਹੀਂ, ਤੁਹਾਨੂੰ ਵੀ ਤੇ ਹੋਣਾ ਮੈਂ ਕੋਈ ਸੂਟ ਲੈਣਾ, ਕੁਛ ਲੈਣਾ, ਇਸ ਕਰਕੇ ਹਾਂ ਫੜੋ ਪੈਸੇ ਤੁਸੀਂ। ਨਾਲੇ ਮੈਨੂੰ ਇੰਨੇ ਪੈਸਿਆਂ ਦੀ ਕੀ ਲੋੜ ਆ, ਮੈਨੂੰ ਤੇ ਬਸ ਤੁਹਾਨੂੰ ਪਤਾ ਮੰਮੀ ਕਿਰਾਏ ਦੀ ਲੋੜ ਹੁੰਦੀ ਆ, ਉਹ ਮੈਂ ਲੈ ਲਏ ਆ।
ਮੇਰੀ ਧੀ। ਚੱਲ ਸੀਮਾ, ਬਣਾ ਫਿਰ ਰੋਟੀ ਇਹਦੇ ਵਾਸਤੇ।
ਇਹ ਤੇ ਤੇ ਦੁਨੀਆ ਟਿਕੀ ਆ।
ਹਾਲ ਨਹੀਂ ਸਾਹਿਲ ਦਾ, ਜਿਸਦੇ ਕਮਰੇ 'ਚ ਵੜਦਾ ਨਾ ਉੱਥੇ ਹੀ ਖਲੇਰਾ ਪਾ ਦਿੰਦਾ ਵਾ। ਇਹਨਾਂ ਨੇ ਆ ਗਏ ਤੇ ਇਹਨਾਂ ਨੇ ਬੋਲਣਾ ਵਾ ਆ ਕੇ ਮੈਨੂੰ।
ਛੋਟੀ ਮੰਮੀ, ਆ ਵੇਖ ਲਓ ਹੁਣ, ਮੈਂ ਮੰਮੀ ਨੂੰ ਕਿਹਾ ਵੀ ਸੀਗਾ ਕਿ ਮੇਰੀ ਸ਼ਰਟ ਪ੍ਰੈਸ ਕਰਵਾ ਦਿਓ, ਆ ਵੇਖ ਲਓ ਪ੍ਰੈਸ ਤੱਕ ਨਹੀਂ ਕੀਤੀ ਤੇ ਮੈਂ ਜਾਣਾ ਸੀ ਹੁਣ।
ਵੇ ਅਕਲ ਦੇ ਕੱਚਿਆ, ਜਿਹੜਾ ਬਾਹਰ ਬੈਠਾ ਆ ਉਹਨੂੰ ਕਹਦੇ ਕਰਦੇ ਪ੍ਰੈਸ, ਮੇਰੇ ਕੋਲ ਜੋ ਆ ਗਿਆ ਮੈਂ ਕਰਵਾਉਣ ਵਾਸਤੇ। ਮੇਰੀ ਲੱਤ ਅੱਗੇ ਬੜੀ ਸਵੇਰ ਦੀ ਦਰਦ ਹੋਣ ਡਈ ਓ। ਤੇਰਾ ਚਾਚਾ ਬਾਹਰ ਬੈਠਾ ਨਾ, ਉਹਨੂੰ ਕਹਿ ਦੇ ਪ੍ਰੈਸ ਕਰ ਦੇ।
ਸਹੀ,
ਤੇ ਮੇਰੀ ਗੱਲ ਸੁਣ, ਉਹਨੂੰ ਕਿ ਚੰਗੀ ਤਰ੍ਹਾਂ ਵੱਟ ਕੱਢੇ। ਐ ਵੇ ਜਾ ਤੇ ਮੇਰੇ ਕੋਲ ਨਾ ਆ।
ਕੋਈ ਨਹੀਂ। ਆਹੋ, ਉਹਨੇ ਕਿਸੇ ਦਿਨ ਕੰਮ ਆਉਣਾ ਵਾ, ਉਹਨੂੰ ਹੀ ਕਹਿਣਾ ਮੈਂ ਜਾ ਕੇ।
ਹਾਂ, ਤੇ ਕਹਿ ਦੇ ਉਹਦਾ ਵੀ ਕੋਈ ਹਾਲ ਨਹੀਂ, ਮੇਰਾ ਸਿਰ ਖਾਣ ਆ ਗਿਆ, ਕੱਪੜੇ ਪ੍ਰੈਸ ਕਰ ਦੇ।
ਅਹ, ਚਾਚਾ ਜੀ,
ਹਾਂ ਸਾਹਿਲ।
ਆਹ ਮੈਂ ਕਿਹਾ ਮੇਰੀ ਸ਼ਰਟ ਪ੍ਰੈਸ ਕਰ ਦੋਗੇ? ਤੁਸੀਂ ਵਿਹਲੇ ਹੀ ਜੇ।
ਸ਼ਰਟ ਪ੍ਰੈਸ?
ਹਾਂ, ਕਰ ਦਿਓ, ਕਰ ਦਿਓ ਛੇਤੀ, ਮੈਂ ਨਾ ਜਾਣਾ ਵਾ ਸ਼ਾਮੀ, ਮੇਰੇ ਯਾਰ ਦੋਸਤ ਉਡੀਕਣ ਦੇ ਆ।
ਯਾਰ ਮੈਂ ਮੈਂ ਪ੍ਰੈਸ ਕਰਾਂ?
ਆਹੋ, ਤੁਸੀਂ ਵਿਹਲੇ ਬੈਠੇ ਜੇ ਇੱਥੇ, ਤੁਸੀਂ ਕਿਹੜਾ ਕਿਤੇ ਜਾਣਾ ਵਾ?
ਮੈਂ ਬਾਹਰੋਂ ਕਰਾ ਦੇਣਾ ਵਾ, ਬਾਹਰੋਂ ਕਰਾ ਦੇ।
ਉਹ ਨਹੀਂ ਨਹੀਂ, ਬਾਹਰ ਜਾਣ ਦਾ ਟਾਈਮ ਨਹੀਂ ਹੈਗਾ, ਮੈਂ ਸਗੋਂ ਛੇਤੀ ਜਾਣਾ ਵਾ। ਮੰਮੀ ਨੂੰ ਕਹਿ ਕੇ ਵੀ ਗਿਆ ਸੀਗਾ ਕਿ ਚਾਚਾ ਜੀ ਨੂੰ ਕਹਿ ਕੇ ਨਾ ਸ਼ਰਟ ਪ੍ਰੈਸ ਕਰਾ ਦਿਓ ਮੇਰੀ। ਉਹ ਲੈ ਸੱਚ, ਇੱਕ ਗੱਲ ਤੇ ਹੋਰ ਕਹਿਣੀ ਭੁੱਲ ਗਿਆ ਮੈਂ। ਵੈਸੇ ਨਾ ਮੇਰਾ ਕਹਿਣ ਨੂੰ ਦਿਲ ਤੇ ਨਹੀਂ ਕਰਨ ਦਿਆ, ਪਰ ਨਾ ਮੈਂ ਲੇਟ ਹੋਣ ਡਿਆ ਵਾਂ, ਮੈਨੂੰ ਕਹਿਣਾ ਹੀ ਪੈਣਾ ਵਾ। ਸ਼ਰਟ ਤੇ ਪ੍ਰੈਸ ਕਰਨੀ ਆ ਆ ਨਾਲੇ ਨਾ ਮੇਰੇ ਸ਼ੂਜ਼ ਵੀ ਪਾਲਿਸ਼ ਕਰ ਦਿਓ। ਛੇਤੀ ਕਰ ਦਿਓ, ਮੈਂ ਲੇਟ ਹੋਣ ਡਿਆ ਵਾਂ। ਹੁਣ ਇੱਥੇ ਖਲੋਤੇ ਨਾ ਨਾ ਰਹੋ, ਛੇਤੀ ਕਰ ਦਿਓ, ਮੈਂ ਲੇਟ ਹੋਣ ਡਿਆ ਵਾਂ, ਤੁਹਾਨੂੰ ਦੋ ਵਾਰੀ ਕਹਿ ਤਾ ਮੈਂ।
ਗੋਲਡੀ, ਕਿੱਥੇ ਚੱਲਿਆ?
ਹਾਂਜੀ। ਨਹੀਂ,
ਉਹ ਨਹੀਂ ਨਹੀਂ ਮੰਮੀ, ਆ ਬੂਟ ਤੇ ਮੇਰੇ ਆ। ਉਹ ਤੁਹਾਨੂੰ ਮੈਂ ਕੱਲ ਕਹਿ ਕੇ ਵੀ ਗਿਆ ਸੀਗਾ ਕਿ ਮੈਂ ਪਾਰਟੀ ਤੇ ਜਾਣਾ ਵਾ, ਨਾ ਹੀ ਤੁਸੀਂ ਮੇਰੇ ਬੂਟ ਪਾਲਿਸ਼ ਕਰਾਏ, ਨਾ ਹੀ ਸ਼ਰਟ ਪ੍ਰੈਸ ਕਰਾਈ। ਹੁਣ ਮੈਂ ਚਾਚਾ ਜੀ ਨੂੰ ਕਿਹਾ ਕਿ ਕਰ ਦਿਓ।
ਤੈਨੂੰ ਮੈਂ ਛਿੱਤਰ ਮਾਰਾਂ ਤੇ ਚਪੇੜਾਂ ਮਾਰਾਂ ਨਾਲ, ਤੈਨੂੰ ਸ਼ਰਮ ਨਹੀਂ ਆਉਂਦੀ? ਆਪਣੇ ਚਾਚੇ ਕੋਲੋਂ ਬੂਟ ਪਾਲਿਸ਼ ਪਿਆ ਕਰਾਨਾ ਏ।
ਉਹ ਭਾਬੀ ਕੋਈ ਗੱਲ ਨਹੀਂ, ਫਿਰ ਕੀ ਹੈ, ਮੇਰੇ ਪੁੱਤਾਂ ਵਰਗਾ ਵਾ, ਫਿਰ ਕੀ ਹੈ ਜੇ ਮੈਂ ਕਰਤੇ, ਇਹ 'ਚ ਕਿਹੜੀ ਗੱਲ ਹੈਗੀ ਆ?
ਹਾਏ, ਬਸ ਆਹੀ ਗੋਲਡੀ ਤੇਰੇ 'ਚ ਸਭ ਤੋਂ ਵੱਡੀ ਕਮੀ ਏ, ਤੂੰ ਹੀ ਇਹਨੂੰ ਵਿਗਾੜਿਆ ਹੋਇਆ ਈ।
ਕੋਈ ਗੱਲ ਨਹੀਂ,
ਤੇ ਜਿਹੜਾ ਅੱਜ ਬੂਟ ਪਿਆ ਪਾਲਿਸ਼ ਕਰਦਾ ਉਹਦੇ।
ਕੋਈ ਗੱਲ ਨਹੀਂ, ਮੇਰੇ ਬੱਚਿਆਂ ਵਰਗਾ, ਕੋਈ ਗੱਲ ਨਹੀਂ।
ਆਹ ਵੇਖ ਲਓ ਚਾਚਾ ਜੀ, ਆ ਤੁਹਾਡੀਆਂ ਜਿਹੜੀਆਂ ਲਾਡਲੀਆਂ ਭਾਬੀਆਂ ਵਾ ਨਾ, ਮੈਨੂੰ ਕਿਤੇ ਆਉਣ ਜਾਣ ਨਹੀਂ ਦਿੰਦੀਆਂ। ਹੁਣ ਵੇਖ ਲਓ, ਮੈਂ ਆਪਣੇ ਨਾ ਦੋਸਤ ਦੀ ਪਾਰਟੀ ਤੇ ਜਾਣਾ ਵਾ, ਕੋਈ ਪੈਸਾ ਨਹੀਂ ਦਿੰਦੀਆਂ ਮੈਨੂੰ ਤੇ ਕਹਿੰਦੀਆਂ ਘਰੇ ਰਹਿ, ਕੋਈ ਪੈਸਾ ਨਹੀਂ ਦੇਣਾ ਤੈਨੂੰ।
ਲੈ ਸਾਹਿਲ, ਇਹ ਕਿਹੜੀ ਤੂੰ ਗੱਲ ਕੀਤੀ ਹੈ? ਤੂੰ ਜਿੱਥੇ ਜਾਣਾ ਜਾ, ਕੋਈ ਨਹੀਂ, ਜਿੰਨੇ ਪੈਸੇ ਚਾਹੀਦੇ ਮੈਂ ਬੈਠਣਾ, ਮੈਂ ਆਪੇ ਦੇ ਦੂੰਗਾ। ਆਹ ਵੇਖ ਲਾ, ਠੀਕ ਆ, ਤੇ ਮੈਂ ਸ਼ਰਟ ਤੇਰੀ ਕਰ ਦਿੰਦਾ ਹੁਣ।
ਬਸ ਬੂਟ ਤੇ ਹੋ ਗਏ ਸਾਫ਼, ਨਾਲੇ ਨਾ ਸ਼ਰਟ ਥੋੜੀ ਧਿਆਨ ਨਾਲ ਪ੍ਰੈਸ ਕਰਿਓ, ਉਹਦੀਆਂ ਕਰੀਜਾਂ ਸਾਰੀਆਂ ਵਹਾ ਦਿਓ।
ਮੈਂ ਕਿਹਾ ਤੂੰ ਚਿੰਤਾ ਨਾ ਕਰ ਭਤੀਜ, ਤੇਰੀ ਟੌਰ ਪੂਰੀ ਹੋਊਗੀ, ਤੂੰ ਜਾ ਸਹੀ, ਕੋਈ ਗੱਲ ਨਹੀਂ।
ਗੋਲਡੀ, ਹੁਣ ਤੂੰ ਇਹਨੂੰ ਪੈਸੇ ਵੀ ਦੇਣ ਲੱਗਿਆ ਜਾਣ ਵਾਸਤੇ?
ਤੇ ਫਿਰ ਕੀ ਆ ਭਾਬੀ, ਕੋਈ ਗੱਲ ਨਹੀਂ, ਜਿੰਨੇ ਚਾਹੀਦੇ ਯਾਰ, ਕੋਈ ਗੱਲ ਨਹੀਂ, ਲੱਲੀ ਮੇਰੇ ਕੋ।
ਠੀਕ ਹੈ ਚਾਚਾ ਜੀ।
ਮੰਮੀ, ਉਹ ਪ੍ਰੈਸ ਦਿਓ ਮੈਨੂੰ ਮਾੜੀ ਜਿਹੀ ਅਲਮਾਰੀ ਚੋਂ ਕੱਢ ਕੇ।
ਪ੍ਰੈਸ ਕੀ ਕਰਨੀ ਹੈ ਪੁੱਤਰ?
ਹਾਂਜੀ।
ਤੂੰ ਤੇ ਪਾਈ ਐਡੀ ਵਧੀਆ ਸ਼ਰਟ ਹੈ, ਤੂੰ ਦੇਖ ਸੀ ਮੈਚਿੰਗ ਤੇਰੀ ਪੂਰੀ, ਇੰਨਾ ਸੋਹਣਾ ਲੱਗਣਾ ਪਿਆ।
ਉਹ
ਇਹ ਤੇ ਮੈਚ ਵੀ ਨਹੀਂ ਕਰਨੀ ਤੇਰੇ ਨਾਲ।
ਉਹ ਮੇਰੀ ਨਹੀਂ ਆ, ਸਾਹਿਲ ਦੀ ਆ।
ਹਾਂ,
ਉਹਨੇ ਜਾਣਾ ਵਾ ਕਿਤੇ ਤੇ ਉਹ ਆਂਦਾ ਮੈਨੂੰ ਜਲਦੀ ਆ, ਪ੍ਰੈਸ ਕਰ ਦਿਓ।
ਤੇ ਤੂੰ ਕਰਦੀ ਪ੍ਰੈਸ?
ਮੰਮੀ ਕੀ ਕਵਾਂ ਮੈਂ।
ਤੇ ਕਦੋਂ ਤੱਕ ਕਦੋਂ ਤੱਕ ਭਤੀਜੇ ਭਤੀਜਿਆਂ ਦੇ ਕੰਮ ਕਰਦਾ ਰਹੇਗਾ? ਆਪਣੇ ਬਾਰੇ ਨਹੀਂ ਸੋਚੇਗਾ? ਮੈਨੂੰ ਜਿੰਦੇ ਜੀ ਮਾਰ ਛੱਡਣਾ ਈ। ਕੋਈ ਦਿਲ ਦੀ ਗੱਲ ਨਹੀਂ ਕਰਦਾ, ਕੋਈ ਬਾਸਰ ਦਾ ਨਹੀਂ। ਮੈਨੂੰ ਤੇ ਇੰਝ ਲੱਗਦਾ ਤੂੰ ਆਪਣੇ ਨੂੰ ਖਤਮ ਹੀ ਕਰ ਲਿਆ। ਨਹੀਂ, ਕੋਈ ਜ਼ਰੂਰੀ ਹੁੰਦਾ ਜੇ ਇੱਕ ਛੱਡ ਕੇ ਚਲੀ ਗਈ ਹੈ, ਉਹ ਤੇਰੇ ਸਮਝ ਲੈ ਮੇਰੇ ਭਾਗਾਂ ਹੀ ਨਹੀਂ ਸੀ। ਆਪਣੀ ਜ਼ਿੰਦਗੀ ਨੂੰ ਦੂਸਰਾ ਮੌਕਾ ਤੇ ਦੇ। ਖਰੇ ਅਗਲੀ ਆਵੇ, ਤੇਰੇ ਲਈ ਕਿੰਨੀਆਂ ਕੁ ਖੁਸ਼ੀਆਂ ਲੈ ਆਵੇ।
ਬੈਠੋ।
ਬੇਟਾ ਦੇਖ, ਮੈਂ ਕਿੰਨੀ ਕੁ ਦੇਰ ਤੇਰੇ ਨਾਲ ਸਾਥ ਦੇਵਾਂਗੀ? ਮੈਂ ਦੁਨੀਆ ਤੇ ਬਹਿ ਰਹਿਣਾ, ਮੈਨੂੰ ਚੈਨ ਨਹੀਂ ਹੋਗਾ। ਤੇਰਾ ਘਰ ਨਹੀਂ ਵਸੇਗਾ, ਮੈਂ ਚੈਨ ਨਾਲ ਮਰ ਵੀ ਨਹੀਂ ਹੋ ਸਕਣਾ। ਤੂੰ ਮੇਰੇ ਆਖੇ ਲੱਗ ਜਾ ਪੁੱਤਰ, ਵੇਖ ਵੇਖ ਲੈ, ਮੇਰੇ ਆਖੇ ਲੱਗ ਜਾ।
ਮੰਮੀ ਤੁਸੀਂ ਰੋਜ਼ ਇੱਕੋ ਗੱਲ ਕਹਿੰਦੇ ਰਹਿੰਦੇ ਜੇ, ਤੁਸੀਂ ਨਾ ਕਹੋ ਮੈਨੂੰ ਰੋਜ਼।
ਮੈਂ ਕਹਿੰਦੀ ਰਹਿਣਾ, ਮੈਂ ਕਹਿੰਦੀ ਰਹਿਣਾ, ਤੂੰ ਮੇਰੇ ਆਖੇ ਲੱਗ ਜਾ ਪੁੱਤ, ਆਪਣਾ ਘਰ ਵਸਾ।
ਉਹ ਵੀ ਮੰਮੀ ਮੇਰੇ ਹੀ ਬੱਚੇ ਆ, ਹਨਾ? ਉਹ ਮੇਰੇ ਪੁੱਤਾਂ ਵਰਗਾ ਵਾ। ਇਸ਼ਿਕਾ ਵੇਖੋ ਮੇਰੇ ਕਿੰਨਾ ਲਗਾਵ ਕਰਦੀ ਆ, ਹਨਾ? ਤੇ ਫਿਰ ਕੀ ਹੈ ਜੇ ਮੈਂ ਕਰ ਦਿੱਤਾ ਤੇ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਨਹੀਂ, ਉਹ ਕੋਈ ਗੱਲ ਨਹੀਂ, ਪਰ ਤੇਰਾ ਨਹੀਂ ਜੀ ਕਰਦਾ ਮੇਰੇ ਬੱਚੇ ਵੀ ਹੋਣ, ਮੈਨੂੰ ਪਾਪਾ ਪਾਪਾ ਕਹਿਣ? ਤੇਰਾ ਨਹੀਂ ਜੀ ਕਰਦਾ?
ਮੰਮੀ ਮੇਰੇ ਕਰਮਾਂ 'ਚ ਨਹੀਂ ਹੈਗਾ।
ਮੇਰਾ ਜੀ ਕਰਦਾ ਹੀ ਮੇਰੇ ਪੋਤਰੇ ਪੋਤਰੀ ਹੋਣ, ਮੈਨੂੰ ਦਾਦੀ ਕਹਿਣ।
ਹੈਗੇ ਤੇ ਆ।
ਪਰ ਮੈਨੂੰ ਚਾਹੀਦੇ ਤੇਰੇ ਬੱਚੇ ਚਾਹੀਦੇ, ਮੈਂ ਵੇਖਣਾ ਚਾਹੁੰਦੀ ਤੇਰੇ ਬੱਚੇ। ਆਪਣੀ ਮਾਂ ਦੀ ਇਹ ਵੀ ਖਾਹਿਸ਼ ਨਹੀਂ ਪੂਰੀ ਕਰ ਸਕਦਾ ਤੂੰ? ਮੇਰੇ ਵਾਸਤੇ ਵੇਖ, ਮੈਂ ਹੱਥ ਜੋੜਨੀ, ਮੇਰੇ ਵਾਸਤੇ, ਮੇਰੇ ਵਾਸਤੇ ਤੂੰ ਮੰਨ ਜਾ ਪੁੱਤਰ, ਮੰਨ ਜਾ।
ਨਹੀਂ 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 ਮੰਮੀ, ਇਸ ਤਰ੍ਹਾਂ ਨਾ ਕਰੋ।
ਵੇਖ, ਮੇਰੀਆਂ ਵੀ ਤਾਂ ਖਾਹਿਸ਼ਾਂ ਆਈਆਂ, ਮੇਰੇ ਮਨ 'ਚ ਬੜੀਆਂ ਸੱਧਰਾਂ ਤੇਰੇ ਲਈ।
ਹਮ, ਮੰਮੀ ਨਾ ਮੇਰੇ ਤੇ ਪ੍ਰੈਸ਼ਰ ਪਾਓ, ਪਤਾ ਨਾ ਪ੍ਰੈਸ਼ਰ ਪਾਓ, ਤੁਸੀਂ ਮੇਰੇ ਤੇ ਪ੍ਰੈਸ਼ਰ ਪਾਉਣ ਡੇ ਜੇ।
ਤੂੰ ਆਪਣੇ ਆਪ ਨੂੰ ਖਤਮ ਕਰਨਾ ਮੈਂ ਕੋਈ ਦਿਲ ਦੀ ਗੱਲ ਕਰਨਾ ਮੇਰੇ ਨਾਲ, ਕਿਹਦੇ ਨਾਲ ਕਰੇਗਾ? ਮੈਂ ਬਹਿ ਰਹਿਣਾ ਦੁਨੀਆ ਤੇ, ਕਿਹਦੇ ਨਾਲ ਕਰੇਗਾ ਮੁੜ ਕੇ?
ਕੋਈ ਨਹੀਂ ਮੰਮੀ, ਮੈਂ ਇਹੋ ਸੋਚਣ ਡਿਆ ਕਿ ਮੇਰੇ ਕਰਮਾਂ 'ਚ ਹੀ ਇਹੋ।
ਨਹੀਂ, ਇਹ ਨਹੀਂ ਸੋਚਣਾ।
ਤੇ ਮੈਂ ਫਿਰ ਗਲਤੀ ਕਰ ਲਈ ਨਾ ਤੁਹਾਡੇ ਕੋ ਆ ਕੇ, ਮੈਂ ਪ੍ਰੈਸ ਮੰਗ ਕੇ, ਤੁਸੀਂ ਫੇਰ ਕੱਲ੍ਹ ਵਾਲੀ ਗੱਲ ਹੀ ਲਾ ਕੇ ਬਹਿ ਗਏ ਜੇ।
ਨਹੀਂ, ਇਹ ਨਹੀਂ ਸੋਚਣਾ। ਤੂੰ ਇਸ ਬਾਰੇ ਸੋਚ ਕਿ ਮੇਰੀ ਮਾਂ ਕਹਿੰਦੀ ਵੀ ਮੈਂ ਘਰ ਵਸਾਣਾ ਆਪਣਾ।
ਚਲੋ ਮੈਨੂੰ ਜਾਣ ਦਿਓ ਮੰਮੀ। ਪਤਾ ਨਹੀਂ ਕੀ ਮੰਮੀ ਮੇਰੇ ਤੇ ਰੋਜ਼ ਇੱਕੋ ਗੱਲ ਕਰਦੇ ਰਹਿੰਦੇ ਆ। ਹੁਣ ਕੀ ਕਰਾਂ ਯਾਰ, ਮੈਂ ਨਹੀਂ ਚਾਹੁੰਦਾ ਮੈਂ ਦੁਬਾਰਾ ਮੇਰੇ ਨਾਲ ਉਹ ਸਭ ਕੁਝ ਹੋਵੇ, ਮੈਂ ਨਹੀਂ ਨਹੀਂ ਸਮਝਦੀ ਨਹੀਂ ਗੱਲ।
ਇਹਦੇ ਮਨ 'ਚ ਇੱਕੋ ਡਰ ਬੈਠਾ ਹੈ, ਮੇਰੇ ਨਾਲ ਇਹੀ ਕੋਈ ਦੁਬਾਰਾ ਹੋਏਗਾ। ਕੋਈ ਜ਼ਰੂਰੀ ਹੈ ਦੁਬਾਰਾ? ਹੋ ਸਕਦਾ ਚੰਗੀ ਆਵੇ। ਸਮਝਦਾ ਹੀ ਨਹੀਂ ਗੱਲ ਨੂੰ। ਹੇ ਵਾਹਿਗੁਰੂ, ਹੇ ਮੇਰੇ ਰੱਬਾ, ਮੇਰੇ ਬੱਚੇ ਦੀ ਝੋਲੀ ਖੁਸ਼ੀਆਂ ਨਾਲ ਭਰ ਦੇ, ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਉਸੇ ਨੂੰ ਦੇ ਦੇ। ਮੈਂ ਵਾਸਤੇ ਪਾਨੀ ਤੇਰੇ, ਤਰਲੇ ਲੈਣੀ, ਇਹਦਾ ਘਰ ਵਸਾ ਦੇ ਪਰਮਾਤਮਾ, ਇਹਦੇ ਮੇਰੇ ਇਹਦੇ ਮਨ 'ਚ ਰਹਿਮ ਪਾ ਦੇ, ਆਪਣੀ ਮਾਂ ਤੇ ਰਹਿਮ ਕਰੇ।